HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap. ਸੋ ਇੱਕ ਵੱਡੀ ਅਪਡੇਟ ਲੈ ਕੇ ਆ ਜਿਹੜਾ hoshiarpur news ਤੇ ਫੇਸਬੁੱਕ ਪੇਜ ਤੇ ਮੈਂ ਹਾਜ਼ਰ ਹੋਇਆ। hoshiarpur vijilence ਨੇ ਹੁਸ਼ਿਆਰਪੁਰ ਦੇ ਵਿੱਚ ਅੱਜ ਇੱਕ ਵੱਡੀ ਕਾਰਵਾਈ ਕੀਤੀ ਹੈ। ਬਿਜਲੀ ਵਿਭਾਗ ਦੇ ਇੱਕ ਵੱਡੇ ਅਫਸਰ ਨੂੰ 50,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਗਿਆ ਤੇ ਉਸ ਦੇ ਨਾਲ ਇੱਕ ਲਾਈਨਮੈਨ ਨੂੰ ਵੀ vijilence ਬਿਊਰੋ ਵੱਲੋਂ ਕਾਬੂ ਕੀਤਾ ਗਿਆ। ਹਾਲਾਂਕਿ ਇਹ ਜੋ ਸਾਰੀ ਇਹ ਕਾਰਵਾਈ ਕੀਤੀ ਗਈ ਹੈ vijilence ਵੱਲੋਂ, ਉਹ ਬਿਜਲੀ ਵਿਭਾਗ ਦੇ ਇੱਕ ਵੱਡੇ ਅਫਸਰ ਯਾਨੀ ਕਿ ਐਕਸੀਅਨ ਦੀ ਸ਼ਿਕਾਇਤ ਤੇ ਕੀਤੀ ਗਈ ਹੈ। ਕੀ ਪੂਰਾ ਮਾਮਲਾ ਹੈ, ਕਿਵੇਂ vijilence ਨੇ ਟਰੈਪ ਲਗਾਇਆ, ਕਿਵੇਂ ਇਹ ਸਾਰੀ ਕਾਰਵਾਈ ਹੁੰਦੀ ਹੈ, ਕਿਉਂ 50,000 ਰੁਪਏ ਜਿਹੜਾ ਸੰਬੰਧਿਤ ਅਫਸਰ ਵੱਲੋਂ ਮੰਗਿਆ ਜਾਂਦਾ ਹੈ, ਐਸਸੀ ਹਰਮਿੰਦਰ ਸਿੰਘ ਵੱਲੋਂ ਮੰਗਿਆ ਜਾਂਦਾ, ਉਸ ਬਾਬਤ ਜੋ vijilence ਵਿਭਾਗ ਨੇ ਮੀਡੀਆ ਨੂੰ ਪ੍ਰੈਸ ਨੋਟ ਜਾਰੀ ਕੀਤਾ ਹੈ, ਬਰੀਫਿੰਗ ਕੀਤੀ ਹੈ, ਉਸ ਆਧਾਰ ਤੇ ਤੁਹਾਡੇ ਨਾਲ ਮੈਂ ਸਾਰੀ ਜਾਣਕਾਰੀ ਸਾਂਝੀ ਕਰਾਂਗਾ। ਸੋ ਸਭ ਤੋਂ ਪਹਿਲਾਂ ਮੈਂ ਦੱਸ ਦਿਆਂ, ਇੱਕ ਵਾਰ ਮੁੜ ਤੋਂ ਦੱਸ ਦਿਆਂ, ਕਿਉਂਕਿ ਕੁਝ ਦਰਸ਼ਕ ਹੈ ਜਿਹੜੇ ਉਹ ਨਵੇਂ ਜੁੜੇ ਨੇ, ਕਿ ਹੁਸ਼ਿਆਰਪੁਰ vijilence ਨੇ ਅੱਜ ਹੁਸ਼ਿਆਰਪੁਰ ਦੇ ਵਿੱਚ ਇੱਕ ਬਹੁਤ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ। ਬਿਜਲੀ ਵਿਭਾਗ ਦੇ ਇੱਕ ਆਲਾ ਅਧਿਕਾਰੀ ਨੂੰ 50,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਤੇ ਉਸ ਦੇ ਨਾਲ ਹੀ ਇੱਕ ਲਾਈਨਮੈਨ ਨੂੰ ਵੀ ਕਾਬੂ ਕੀਤਾ। ਤਾਂ ਜਿਵੇਂ ਹੀ ਇਹ ਖਬਰ ਹੁਸ਼ਿਆਰਪੁਰ ਦੇ ਵਿੱਚ ਵਾਇਰਲ ਹੁੰਦੀ ਹੈ, ਲੋਕਾਂ ਨੂੰ ਪਤਾ ਚੱਲਦਾ ਹੈ, ਖਾਸ ਕਰ ਸਰਕਾਰੀ ਅਦਾਰਿਆਂ ਦੇ ਵਿੱਚ, ਬਿਜਲੀ ਵਿਭਾਗ ਦੇ ਦਫ਼ਤਰ ਦੇ ਵਿੱਚ ਪਤਾ ਚੱਲਦਾ ਹੈ ਤੇ ਬਿਜਲੀ ਵਿਭਾਗ ਦੇ ਦਫ਼ਤਰ ਦੇ ਵਿੱਚ ਹੜਕੰਪ ਮਚ ਜਾਂਦਾ ਹੈ। vijilence ਦੀ ਵਿਭਾਗ ਜਦੋਂ ਪੂਰਾ ਅਮਲਾ ਉੱਥੇ ਪਹੁੰਚਦਾ ਹੈ ਤੇ ਪਹੁੰਚਦੇ ਆ ਸਾਰੀ ਜਿਹੜਾ ਐਸਸੀ ਹਰਮਿੰਦਰ ਸਿੰਘ ਨੂੰ ਤੇ ਲਾਈਨਮੈਨ ਕੇਵਲ ਸ਼ਰਮਾ ਨੂੰ vijilence ਵਿਭਾਗ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। 50,000 ਰੁਪਏ ਵੀ ਜਿਹੜੇ ਉਹ ਮੌਕੇ ਤੇ vijilence ਵਿਭਾਗ ਵੱਲੋਂ ਬਰਾਮਦ ਕਰ ਲਏ ਜਾਂਦੇ ਨੇ, ਜੋ ਦੋਹਾਂ ਵੱਲੋਂ ਰਿਸ਼ਵਤ ਦੇ ਤੌਰ ਤੇ ਲਏ ਗਏ ਹੁੰਦੇ ਨੇ। ਤਾਂ ਸਭ ਤੋਂ ਵੱਡੀ ਦਿਲਚਸਪ ਗੱਲ ਇਹ ਹੈ ਕਿ ਕਿਸੇ ਆਮ ਆਦਮੀ ਕੋਲੋਂ ਇਹ ਰਿਸ਼ਵਤ ਨਹੀਂ ਮੰਗੀ ਜਾਂਦੀ ਹੈ ਸੰਬੰਧਿਤ ਅਫਸਰ ਵੱਲੋਂ, ਬਲਕਿ ਆਪਣੇ ਵਿਭਾਗ ਦੇ ਐਕਸੀਅਨ ਤੋਂ ਐਸਸੀ ਵੱਲੋਂ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਹੈ। ਤਾਂ vijilence ਬਿਊਰੋ ਵੱਲੋਂ ਜੋ ਬਰੀਫਿੰਗ ਕੀਤੀ ਗਈ ਹੈ ਪ੍ਰੈਸ ਨੋਟ ਦੇ ਵਿੱਚ, ਤਾਂ ਉਸ ਵਿੱਚ ਇੱਕ ਸ਼ਬਦ ਵਰਤਿਆ ਗਿਆ ਹੈ ਕਿ ਪਾਰਟੀ ਫੰਡ ਦੇ ਨਾਂ ਤੇ ਜਿਹੜਾ ਐਸਸੀ ਹਰਮਿੰਦਰ ਸਿੰਘ ਵੱਲੋਂ 50,000 ਰੁਪਏ ਜਿਹੜਾ ਐਕਸੀਅਨ ਲਖਵੀਰ ਸਿੰਘ, ਜੋ ਕਿ ਦਸੂਹਾ ਦੇ ਰਹਿਣ ਵਾਲੇ ਨੇ ਤੇ ਮੁਕੇਰੀਆਂ ਦੇ ਵਿੱਚ ਉਹ ਡਿਊਟੀ ਤੇ ਤਾਇਨਾਤ ਨੇ, ਐਕਸੀਅਨ ਲਖਵੀਰ ਸਿੰਘ ਜੋ ਕਿ ਸ਼ਿਕਾਇਤਕਰਤਾ ਵੀ ਨੇ, ਜਿਨ੍ਹਾਂ ਦੀ ਸ਼ਿਕਾਇਤ ਤੇ vijilence ਵਿਭਾਗ ਨੇ ਸਾਰਾ ਟਰੈਪ ਲਗਾਇਆ ਜਾਂਦਾ ਹੈ vijilence ਵਿਭਾਗ ਵੱਲੋਂ, ਤੇ ਜਿਨ੍ਹਾਂ ਦੀ ਸ਼ਿਕਾਇਤ ਤੇ vijilence ਕਦਮ ਚੁੱਕਦੀ ਹੈ ਤੇ ਹਰਮਿੰਦਰ ਸਿੰਘ ਡਿਪਟੀ ਚੀਫ ਇੰਜੀਨੀਅਰ ਭਾਵ ਐਸਸੀ ਬਿਜਲੀ ਵਿਭਾਗ ਨੂੰ ਰੰਗੇ ਹੱਥੀਂ ਕਾਬੂ ਕੀਤਾ ਜਾਂਦਾ ਤੇ ਉਹਨਾਂ ਦਾ ਇੱਕ ਸਾਥੀ ਲਾਈਨਮੈਨ ਕੇਵਲ ਸ਼ਰਮਾ ਨੂੰ ਕਾਬੂ ਕਰਦੀ ਹੈ vijilence ਵਿਭਾਗ। ਸੋ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ vijilence ਵਿਭਾਗ ਵੱਲੋਂ ਜੋ ਪ੍ਰੈਸ ਨੋਟ ਮੀਡੀਆ ਨੂੰ ਜਾਰੀ ਕੀਤਾ ਗਿਆ, ਉਸ ਵਿੱਚ ਇੱਕ ਸ਼ਬਦ ਲਿਖਿਆ ਗਿਆ ਕਿ ਐਸਸੀ ਲਖਵਿੰਦਰ ਸਿੰਘ ਵੱਲੋਂ ਜਿਹੜੀ ਉਹ 50,000 ਰੁਪਏ ਉਹ ਪਾਰਟੀ ਫੰਡ ਦੇ ਨਾਂ ਤੇ ਜਿਹੜੇ ਐਕਸੀਅਨ ਦੇ ਕੋਲੋਂ ਉਹ ਮੰਗੇ ਜਾਂਦੇ ਨੇ। ਮਾਫੀ ਚਾਹੁੰਦਾ, ਐਸਈ ਹਰਮਿੰਦਰ ਸਿੰਘ ਉਹਨਾਂ ਦਾ ਨਾਮ ਹੈ। ਮੇਰੇ ਕੋਲੋਂ ਲਖਵਿੰਦਰ ਸਿੰਘ ਇੱਕ ਦੋ ਵਾਰ ਕਹਿ ਹੋ ਗਿਆ, ਉਸ ਲਈ ਮੈਂ ਮਾਫੀ ਚਾਹੁੰਦਾ। ਹਰਮਿੰਦਰ ਸਿੰਘ ਨਾਮ ਹੈ ਉਹਨਾਂ ਦਾ, ਡਿਪਟੀ ਚੀਫ ਇੰਜੀਨੀਅਰ। ਤਾਂ ਪਾਰਟੀ ਫੰਡ ਦੇ ਨਾਂ ਤੇ ਉਹਨਾਂ ਵੱਲੋਂ 50,000 ਰੁਪਏ ਆਪਣੇ ਹੀ ਵਿਭਾਗ ਦੇ ਇੱਕ ਵੱਡੇ ਅਫਸਰ ਦੇ ਕੋਲੋਂ ਮੰਗੇ ਗਏ ਸੀ। ਪਰੰਤੂ ਇੱਕ ਸੋਚਣ ਵਾਲੀ ਤੇ ਵਿਚਾਰਨ ਵਾਲੀ ਗੱਲ ਇਹ ਹੈ ਕਿ ਪਾਰਟੀ ਫੰਡ ਦਾ ਇੱਥੇ ਕੀ ਮਤਲਬ ਸਮਝਿਆ ਜਾਵੇ, ਜੋ vijilence ਵਿਭਾਗ ਵੱਲੋਂ ਪ੍ਰੈਸ ਨੋਟ ਦੇ ਵਿੱਚ ਇਹ ਦੋ ਸ਼ਬਦ ਵਰਤੇ ਗਏ ਨੇ, ਪਾਰਟੀ ਫੰਡ। ਕੀ ਹਰਮਿੰਦਰ ਸਿੰਘ ਕਿਸੇ ਰਾਜਨੀਤਿਕ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ, ਤਾਂ ਜੋ ਇਹ vijilence ਵਿਭਾਗ ਨੇ ਜਿਹੜਾ ਸ਼ਬਦ ਵਰਤਿਆ ਕਿ ਸਰਕਾਰ ਦੇ ਨਾਮ ਤੇ, ਭਾਵ ਮੌਜੂਦਾ ਪਾਰਟੀ ਦੇ ਨਾਂ ਤੇ ਐਸਈ ਹਰਮਿੰਦਰ ਸਿੰਘ ਵੱਲੋਂ ਪੈਸਿਆਂ ਦੀ ਡਿਮਾਂਡ ਕੀਤੀ ਗਈ ਹੈ। ਹਾਲਾਂਕਿ ਇਸ ਬਾਰੇ ਅਜੇ ਕਿਸੇ ਵੀ ਤਰ੍ਹਾਂ ਦੀ ਕੋਈ ਪਿਕਚਰ, ਕੋਈ ਤਸਵੀਰ ਕਲੀਅਰ ਨਹੀਂ ਹੋ ਪਾਈ ਹੈ। ਇਸ ਬਾਬਤ ਜਦੋਂ ਅਦਾਰਾ HoshiarpurNews ਵੱਲੋਂ, ਮੇਰੇ ਵੱਲੋਂ vijilence ਵਿਭਾਗ ਦੇ ਡੀਐਸਪੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਾਰਾ ਇਹ ਆਪਰੇਸ਼ਨ ਚਲਾਇਆ ਜਾਂਦਾ ਹੈ, ਮੁਨੀਸ਼ ਸ਼ਰਮਾ ਦੇ ਨਾਲ ਗੱਲਬਾਤ ਕੀਤੀ ਜਾ ਗਈ ਹੈ, ਤਾਂ ਉਹਨਾਂ ਵੱਲੋਂ ਵੀ ਫੋਨ ਹੈ ਜਿਹੜਾ ਹੋਲਡ ਤੇ ਲਗਾ ਦਿੱਤਾ ਜਾਂਦਾ ਹੈ। ਤੇ ਇਸ ਤੋਂ ਬਾਅਦ ਜਦੋਂ ਇਹ ਮੇਰੇ ਵੱਲੋਂ ਦੋ ਵਾਰ ਸ਼ਿਕਾਇਤਕਰਤਾ ਯਾਨੀ ਕਿ ਐਕਸੀਅਨ ਲਖਵੀਰ ਸਿੰਘ ਨਾਲ ਫੋਨ ਤੇ ਗੱਲਬਾਤ ਕਰਨੀ ਚਾਹੀ, ਤਾਂ ਉਹਨਾਂ ਵੱਲੋਂ ਵੀ ਫੋਨ ਹੈ ਜਿਹੜਾ ਉਹ ਨਹੀਂ ਚੁੱਕਿਆ ਗਿਆ। ਹੋ ਸਕਦਾ ਕਿਤੇ ਉਹ ਵਿਅਸਤ ਹੋਣਗੇ, ਕਿਉਂਕਿ ਇੱਕ ਵੱਡੀ ਕਾਰਵਾਈ ਹੈ ਜਿਹੜੀ ਉਹ vijilence ਵਿਭਾਗ ਵੱਲੋਂ ਅੱਜ ਅਮਲ ਦੇ ਵਿੱਚ ਲਿਆਂਦੀ ਗਈ ਹੈ, ਤਾਂ ਕਾਫੀ ਕੁਝ ਜਿਹੜੀ ਉਹ ਜਾਂਚ ਪੜਤਾਲ ਦਾ ਵਿਸ਼ਾ ਹੁੰਦਾ ਹੈ। ਪਰੰਤੂ ਇੱਕ ਇਹ ਵੱਡਾ ਸਵਾਲ ਹੈ, ਵੱਡੀ ਵਿਚਾਰਨ ਵਾਲੀ ਇਹ ਗੱਲ ਹੈ, ਦਿਲਚਸਪ ਗੱਲ ਹੈ ਕਿ ਪਾਰਟੀ ਫੰਡ ਦਾ ਜੋ ਸ਼ਬਦ ਵਰਤਿਆ ਗਿਆ vijilence ਵਿਭਾਗ ਵੱਲੋਂ, ਇਹ ਆਪਣੇ ਆਪ ਦੇ ਵਿੱਚ ਮੀਡੀਆ ਨੂੰ ਵੀ ਇਹ ਗੱਲ ਕਿਤੇ ਨਾ ਕਿਤੇ ਬਹੁਤ ਜ਼ਿਆਦਾ, ਜੋ ਸਾਡੇ ਸੀਨੀਅਰ ਪੱਤਰਕਾਰ ਨੇ ਦੀਪਕ ਅਗਨੀਹੋਤਰੀ ਜੀ, ਉਹਨਾਂ ਦੇ ਨਾਲ ਵੀ ਮੇਰੀ ਗੱਲਬਾਤ ਹੋਈ ਹੈ, ਤਾਂ ਉਹਨਾਂ ਨੂੰ ਵੀ, ਉਹਨਾਂ ਦਾ ਖਾਸਾ ਤਜਰਬਾ ਹੈ ਪੱਤਰਕਾਰੀ ਦੇ ਖੇਤਰ ਦੇ ਵਿੱਚ, ਤਾਂ ਉਹਨਾਂ ਨੂੰ ਵੀ ਇਹ ਸ਼ਬਦ ਕਿਤੇ ਨਾ ਕਿਤੇ ਇਹ ਖਟਕ ਰਹੇ ਨੇ ਕਿ ਪਾਰਟੀ ਫੰਡ ਦੀ ਨਾਮ ਸ਼ਬਦ ਦੀ ਵਰਤੋਂ ਹੈ ਜਿਹੜੀ ਇਹ vijilence ਵਿਭਾਗ ਵੱਲੋਂ ਕਿਉਂ ਕੀਤੀ ਗਈ ਹੈ। ਹਾਲਾਂਕਿ ਬਿਜਲੀ ਵਿਭਾਗ ਦੇ ਹੀ ਕੁਝ ਇਹ ਮੇਰੀ ਮੁਲਾਜ਼ਮਾਂ ਦੇ ਨਾਲ ਗੱਲਬਾਤ ਹੋਈ ਹੈ, ਤਾਂ ਉਹਨਾਂ ਨੇ ਵੀ ਇਹੀ ਦੱਸਿਆ ਕਿ ਰਾਜਨੀਤਿਕ ਲੀਡਰਾਂ ਦੇ ਨਾਲ ਐਸਈ ਹਰਮਿੰਦਰ ਸਿੰਘ ਦੇ ਖਾਸੇ ਸਬੰਧ ਨੇ, ਕਿ ਹੋ ਸਕਦਾ ਹੈ ਕਿ ਪਾਰਟੀ ਦੇ ਨਾਂ ਤੇ ਜਾਂ ਸਰਕਾਰ ਦੇ ਨਾਮ ਤੇ ਉਹਨਾਂ ਵੱਲੋਂ ਪੈਸਿਆਂ ਦੀ ਜਿਹੜੀ ਉਹ ਮੰਗ ਕੀਤੀ ਗਈ ਹੋਵੇ। ਸੋ ਹੁਣ ਪੂਰਾ ਮਾਮਲਾ ਕੀ ਹੈ, ਕੀ ਪੂਰਾ ਮਾਜਰਾ, ਕਿਵੇਂ vijilence ਵਿਭਾਗ ਹਰਕਤ ਦੇ ਵਿੱਚ ਆਉਂਦਾ ਹੈ, ਕਿਵੇਂ ਟਰੈਪ ਲਗਾਉਂਦੀ ਹੈ vijilence, ਕਿਵੇਂ ਹਰਮਿੰਦਰ ਸਿੰਘ ਤੇ ਉਸਦੇ ਸਾਥੀ ਲਾਈਨਮੈਨ ਕੇਵਲ ਸ਼ਰਮਾ ਨੂੰ ਕਾਬੂ ਕਰਦੀ ਹੈ, ਉਸ ਬਾਬਤ ਤੁਹਾਨੂੰ ਜਾਣਕਾਰੀ ਦਿਆਂਗਾ। ਸੋ ਲਖਵੀਰ ਸਿੰਘ ਜੋ ਕਿ ਮੁਕੇਰੀਆਂ ਦੇ ਵਿੱਚ ਬਿਜਲੀ ਵਿਭਾਗ ਦੇ ਵਿੱਚ ਤੈਨਾਤ ਨੇ, ਬਤੌਰ ਐਕਸੀਅਨ ਦੇ ਅਹੁਦੇ ਤੇ ਉਹ ਤੈਨਾਤ ਨੇ, ਸੀਨੀਅਰ ਕਾਰਜਕਾਰੀ ਇੰਜੀਨੀਅਰ ਦੇ ਅਹੁਦੇ ਤੇ ਉਹ ਤੈਨਾਤ ਨੇ, ਤਾਂ ਉਹਨਾਂ ਨੂੰ ਜਿਹੜਾ ਉਹ ਫੋਨ ਕਰਦੇ ਨੇ ਐਸਈ ਹਰਮਿੰਦਰ ਸਿੰਘ, ਜੋ ਕਿ ਡਿਪਟੀ ਚੀਫ ਇੰਜੀਨੀਅਰ ਨੇ, ਹੁਸ਼ਿਆਰਪੁਰ ਦੇ ਵਿੱਚ ਤੈਨਾਤ ਨੇ। 29 ਜਨਵਰੀ, ਬੀਤੀ 29 ਜਨਵਰੀ ਯਾਨੀ ਭਾਵ 3 ਦਿਨ ਪਹਿਲਾਂ ਉਹ ਫੋਨ ਕਰਦੇ ਨੇ, ਤਾਂ ਆਪਣੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਜੋ ਸ਼ਿਕਾਇਤ ਕਰਤਾ ਹੈ ਲਖਵੀਰ ਸਿੰਘ, ਤਾਂ ਪਾਰਟੀ ਫੰਡ ਦੇ ਨਾਂ ਤੇ 50,000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਜਲਦ ਤੋਂ ਜਲਦ ਪੈਸਿਆਂ ਦਾ ਪ੍ਰਬੰਧ ਕਰਕੇ ਇਹ ਪੈਸੇ ਆ ਜਿਹੜੇ ਮੈਨੂੰ ਦਫ਼ਤਰ ਦੇ ਵਿੱਚ ਪਹੁੰਚਾਏ ਜਾਣ। ਜਿਸ ਤੋਂ ਬਾਅਦ 31 ਜਨਵਰੀ ਨੂੰ, ਭਾਵ ਬੀਤੇ ਕੱਲ, ਸ਼ਿਕਾਇਤਕਰਤਾ ਲਖਵੀਰ ਸਿੰਘ ਮੌਜੂਦਾ ਐਕਸੀਅਨ ਨੇ ਜੋ ਮੁਕੇਰੀਆਂ ਦੇ ਵਿੱਚ ਤੈਨਾਤ ਨੇ, ਤਾਂ ਉਹਨਾਂ ਵੱਲੋਂ ਪੈਸਿਆਂ ਦਾ ਪ੍ਰਬੰਧ ਕਰਕੇ ਆਪਣੇ ਸੀਨੀਅਰ ਅਧਿਕਾਰੀ ਯਾਨੀ ਕਿ ਐਸਸੀ ਹਰਮਿੰਦਰ ਸਿੰਘ ਨੂੰ ਫੋਨ ਕੀਤਾ ਜਾਂਦਾ ਹੈ, ਤਾਂ ਜਿਨ੍ਹਾਂ ਵੱਲੋਂ ਇਹ ਜਵਾਬ ਦਿੱਤਾ ਜਾਂਦਾ ਹੈ ਕਿ ਦਫ਼ਤਰ ਦੇ ਵਿੱਚ ਪਹੁੰਚ ਕੇ ਕੇਵਲ ਸ਼ਰਮਾ ਜੋ ਕਿ ਲਾਈਨਮੈਨ ਨੇ, ਤਾਂ ਉਹਨਾਂ ਤੱਕ ਇਹ ਪੈਸੇ ਪਹੁੰਚਾ ਦਿੱਤੇ ਜਾਣ। ਤੇ ਜਦੋਂ ਸ਼ਿਕਾਇਤਕਰਤਾ ਲਖਵੀਰ ਸਿੰਘ ਨੇ ਦੋਸ਼ੀ ਹਰਮਿੰਦਰ ਸਿੰਘ ਦੇ ਕਹਿਣ ਤੇ 1 ਫਰਵਰੀ ਨੂੰ ਯਾਨੀ ਕਿ ਅੱਜ ਲਾਈਨਮੈਨ ਕੇਵਲ ਸ਼ਰਮਾ ਨੂੰ ਫੋਨ ਕੀਤਾ ਉਹਨਾਂ ਵੱਲੋਂ ਕੀਤਾ ਜਾਂਦਾ ਹੈ, ਤਾਂ ਕੇਵਲ ਸ਼ਰਮਾ ਵੱਲੋਂ ਜਵਾਬ ਦਿੱਤਾ ਜਾਂਦਾ ਹੈ ਕਿ ਦੁਪਹਿਰ ਤੋਂ ਪਹਿਲਾਂ ਪਹਿਲਾਂ ਜਿਹੜੇ ਪੈਸੇ ਇਸ ਸਾਹਿਬ ਤੱਕ ਪਹੁੰਚਾਉਣੇ ਜ਼ਰੂਰੀ ਨੇ, ਕਿਉਂਕਿ ਇਸ ਤੋਂ ਬਾਅਦ ਉਹਨਾਂ ਨੇ ਕਿਤੇ ਜਾਣਾ ਹੈ। ਤਾਂ ਉਸ ਤੋਂ ਬਾਅਦ ਲਖਵੀਰ ਸਿੰਘ ਐਕਸੀਅਨ ਉਹ ਹਰਕਤ ਦੇ ਵਿੱਚ ਆਉਂਦੇ ਨੇ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਗੱਲ ਜ਼ਰੂਰ ਖਟਕਦੀ ਹੈ, ਰੜਕਦੀ ਹੈ, ਰਿਸ਼ਵਤ ਦੇਣਾ ਵੀ ਅਪਰਾਧ ਹੈ, ਰਿਸ਼ਵਤ ਲੈਣਾ ਤਾਂ ਹੈ ਹੀ ਅਪਰਾਧ ਤੇ ਰਿਸ਼ਵਤ ਦੇਣਾ ਵੀ ਅਪਰਾਧ ਹੈ। ਤਾਂ ਜਿਸ ਤੋਂ ਬਾਅਦ ਉਹਨਾਂ ਵੱਲੋਂ vijilence ਵਿਭਾਗ ਦੇ ਨਾਲ ਇਹ ਗੱਲਬਾਤ ਕੀਤੀ ਜਾਂਦੀ ਹੈ। ਡੀਐਸਪੀ ਮੁਨੀਸ਼ ਸ਼ਰਮਾ ਆਪਣੀ ਟੀਮ ਦੇ ਨਾਲ ਟਰੈਪ ਲਗਾਉਂਦੇ ਨੇ ਤੇ ਜਿਵੇਂ ਹੀ ਲਖਵੀਰ ਸਿੰਘ ਵੱਲੋਂ ਇਹ ਪੈਸੇ ਜੋ ਜਾਲ ਵਿਛਾਇਆ ਜਾਂਦਾ vijilence ਵਿਭਾਗ ਵੱਲੋਂ, ਇਹ ਪੈਸੇ ਕਥਿਤ ਦੋਸ਼ੀ ਐਸਸੀ ਹਰਮਿੰਦਰ ਸਿੰਘ ਤੱਕ ਪਹੁੰਚਾਏ ਜਾਂਦੇ ਨੇ, ਤਾਂ ਤੁਰੰਤ vijilence ਵਿਭਾਗ ਵੱਲੋਂ ਉਸੇ ਵਕਤ raid ਕੀਤੀ ਜਾਂਦੀ ਹੈ ਹਰਮਿੰਦਰ ਸਿੰਘ ਦੇ ਕਮਰੇ ਦੇ ਵਿੱਚ। ਤਾਂ ਉੱਥੇ ਮੌਕੇ ਤੇ ਹੀ ਜਿੱਥੇ ਐਸਸੀ ਹਰਮਿੰਦਰ ਸਿੰਘ ਦੇ ਉਸਦੇ ਸਾਥੀ ਲਾਈਨਮੈਨ ਕੇਵਲ ਸ਼ਰਮਾ ਨੂੰ ਕਾਬੂ ਕੀਤਾ ਜਾਂਦਾ, 50,000 ਰੁਪਏ ਦੀ ਰਿਸ਼ਵਤ ਲੈਂਦੇ ਆ, ਤਾਂ ਉੱਥੇ ਹੀ ਪੈਸਿਆਂ ਦੀ ਬਰਾਮਦਗੀ ਵੀ ਹੈ ਜਿਹੜੀ ਉਹ ਉਹਨਾਂ ਵੱਲੋਂ ਉਹ ਕਰ ਲਈ ਜਾਂਦੀ ਹੈ ਮੌਕੇ ਤੇ ਹੀ vijilence ਵਿਭਾਗ ਵੱਲੋਂ। ਸੋ ਮੁੜ ਤੋਂ ਇੱਕ ਵਾਰ ਦੱਸਦੇ ਹਾਂ ਕੀ ਪੂਰਾ ਮਾਜਰਾ ਸੀ, ਤੁਹਾਡੇ ਸਾਰਿਆਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਹੈ। ਬਹੁਤ ਸਪਸ਼ਟ ਤਰੀਕੇ ਦੇ ਨਾਲ, ਸੌਖੇ ਸ਼ਬਦਾਂ ਦੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਮੇਰੇ ਵੱਲੋਂ ਕੀ ਪੂਰਾ ਇਹ ਮਾਜਰਾ ਸੀ। ਤਾਂ ਅਜੇ ਵੀ ਆਖਰ ਦੇ ਵਿੱਚ ਵੀ ਮੈਂ ਇਹ ਗੱਲਾਂ ਜ਼ਰੂਰ ਕਹਿਣਾ ਚਾਹਾਂਗਾ ਕਿ vijilence ਵਿਭਾਗ ਵੱਲੋਂ ਇਹ ਮੀਡੀਆ ਯਾਨੀ ਕਿ ਪ੍ਰੈਸ ਨੋਟ ਦੇ ਵਿੱਚ ਜੋ ਪਾਰਟੀ ਫੰਡ ਸ਼ਬਦ ਦਾ ਵਰਤੋਂ ਕੀਤੀ ਗਈ ਹੈ, ਇਹ ਕਿਤੇ ਨਾ ਕਿਤੇ ਮੀਡੀਆ ਨੂੰ ਖਟਕ ਰਹੀ ਹੈ ਕਿ ਹਰਮਿੰਦਰ ਸਿੰਘ ਦੇ ਸਿਆਸਤਦਾਨਾਂ ਦੇ ਨਾਲ ਸਬੰਧ ਸੀ, ਕਿ ਹਰਮਿੰਦਰ ਸਿੰਘ ਨੇ ਕਿਸੇ ਸਿਆਸਤਦਾਨ ਦੇ ਕਹਿਣ ਤੇ ਇਹ ਪਾਰਟੀ ਫੰਡ ਦੀ ਮੰਗ ਕੀਤੀ ਸੀ। ਹਾਲਾਂਕਿ vijilence ਵਿਭਾਗ ਹਾਲਾਂਕਿ punjab ਸਰਕਾਰ ਦਾ, ਤਾਂ ਮੈਂ ਕਹਾਂਗਾ ਕਿ ਉਹਨਾਂ ਨੂੰ ਜ਼ਰੂਰ ਇਸ ਦੀ ਜਿਹੜੀ ਇੱਕ ਨਿਰਪੱਖਤਾ ਦੇ ਨਾਲ, ਪਾਰਦਰਸ਼ਤਾ ਦੇ ਨਾਲ ਇਸ ਦੀ ਜਾਂਚ ਕਰਨੀ ਚਾਹੀਦੀ ਹੈ। ਤੇ ਜੇਕਰ ਕਥਿਤ ਦੋਸ਼ੀ ਹਰਮਿੰਦਰ ਸਿੰਘ ਤੇ ਕਿਸੇ ਸਿਆਸਤਦਾਨ ਦਾ ਵੀ ਹੱਥ ਹੈ ਜਾਂ ਕਿਸ ਕਿਸ ਦੇ ਕਹਿਣ ਤੇ ਉਸ ਵੱਲੋਂ ਏਡੀ ਵੱਡੀ ਮੋਟੀ ਰਕਮ ਦੀ ਆਪਣੇ ਹੀ ਅਫਸਰ ਤੋਂ ਮੰਗ ਲਈ ਜਾਂਦੀ ਹੈ, ਇਸ ਦੀ ਜ਼ਰੂਰ ਤਹਿ ਤੱਕ ਜਾਂਚ ਕਰਨੀ ਚਾਹੀਦੀ ਤੇ ਇਸ ਦਾ ਖੁਲਾਸਾ ਕਰਨਾ ਚਾਹੀਦਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। ਤਾਜ਼ਾ ਤਰੀਨ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ HoshiarPur news ਦੇ ਨਾਲ।